ਹਾਂਜੀ ਭਾਜੀ, ਮੈਂ ਆਸ਼ਾ ਸਟਾਫ ਆ, ਮੈਂ ਲੇਬਰ ਰੂਮ 'ਚ ਜੋਬ ਕਰਦੀ ਹਾਂ। ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆਂ ਨੂੰ।
ਤੁਹਾਡੇ ਸਮੇਂ ਦੌਰਾਨ ਕੋਈ ਇਦਾਂ ਦੀ ਘਟਨਾ ਹੋਈ ਹੋਵੇ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਵੇ ਕਿ ਇਨਸਿਕਿਉਰ ਹੈ ਹਸਪੀਟਲ ਦਾ ਸਟਾਫ, ਲੇਡੀਜ਼ ਸਟਾਫ ਖਾਸ ਕਰਕੇ?
ਭਾਜੀ, ਇੱਥੇ ਤੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ, ਕਿਉਂਕਿ ਇੱਥੇ ਲੇਬਰ ਰੂਮ ਆ, ਇੱਕ ਮਰੀਜ਼ ਦੇ ਨਾਲ ਘੱਟੋ ਘੱਟ ਬਹੁਤੇ ਨਹੀਂ ਚਾਰ ਪੰਜ ਜਣੇ ਆਦਮੀ ਆਉਣਗੇ। ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ, ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸ਼ਰਾਬ ਪੀ ਕੇ ਹੀ ਆਉਂਦੇ ਆ।
ਫਿਰ ਕੀ ਕੁਝ ਗੱਲਾਂ ਕਰਦੇ ਜਾਂ ਕਿੰਨਾ ਕਮੈਂਟ ਬਾਜੀ ਕਰਦੇ ਨੇ?
ਕਮੈਂਟ ਬਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਰਦੇ, ਪਰ ਜਿਹੜੇ ਸ਼ਰਾਬੀ ਬੰਦੇ ਉਹ ਬਹਿਸ ਕਰਦੇ ਨਾ ਸਾਡੇ ਨਾਲ, ਕੁਛ ਵੀ ਗੱਲ ਬਹਿਸਣਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉੱਪਰੋਂ, ਇੱਦਾਂ ਕਰ ਦਾਂਗੇ, ਤੁਹਾਡੀ ਇੱਥੇ ਕੀ ਵੈਲਿਊ ਆ। ਹੁੰਦਾ ਬਹਿਸ ਬਸਾਈ ਤਾਂ ਹੁੰਦੀ ਆ, ਪਰ ਅਸੀਂ ਵੀ ਥੋੜ੍ਹਾ ਡਰ ਜਾਂਦੇ, ਚੁੱਪ ਕਰ ਜਾਂਦੇ ਹਾਂ ਵੀ ਚਲੋ ਜੇ ਕਿਤੇ ਲੋੜ ਪੈਂਦੀ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ, ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ, ਉਹ ਬਸ ਇੰਨਾ ਕੁ ਕਰ ਸਕਦੇ ਅਸੀਂ।
ਕੋਈ ਐਸੀ ਘਟਨਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸ ਹੋਇਆ ਹੋਵੇ?
ਹੁੰਦਾ ਸਰ, ਕਈ ਵਾਰੀ ਹੁੰਦਾ ਹੀ। ਇਹੀ ਆ ਵੀ ਵੱਧ ਘੱਟ ਲੋਕੀ ਬੋਲ ਜਾਂਦੇ, ਬਹੁਤ ਜ਼ਿਆਦਾ ਵੱਧ ਘੱਟ ਬੋਲ ਜਾਂਦੇ ਆ ਵੀ ਤੁਸੀਂ ਇੱਥੇ ਕੀ ਆ, ਅਸੀਂ ਤਾਂ ਇੱਦਾਂ ਕਰ ਦਾਂਗੇ ਤੁਹਾਨੂੰ, ਇੱਦਾਂ ਕਰ ਦਾਂਗੇ।
ਕਦੀ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ ਸਰ, ਥੋੜ੍ਹੀ ਬਹੁਤੀ ਪਤਾ ਹੀ ਆ ਸਾਰਿਆਂ ਨੂੰ, ਇੱਥੇ ਉੱਪਰ ਤੱਕ ਹਾਈ ਪਤਾ ਹੀ ਆ, ਐਡਮਿਨਿਸਟ੍ਰੇਟਰ ਨੂੰ ਪਤਾ ਹੀ ਆ ਵੀ ਇੱਥੇ ਇਹ ਵਾਲੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਉਹ ਵੀ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀਜ਼ ਹੀ ਸਟਾਫ ਹੁੰਦਾ ਹੀ ਉਹ।
ਕੀ ਮੰਗ ਹੈ ਤੁਹਾਡੀ ਸਿਕਿਉਰਿਟੀ ਨੂੰ ਲੈ ਕੇ, ਕੀ ਮੰਗ ਹੈ?
ਸਿਕਿਉਰਿਟੀ ਸਰ ਇਹੀ ਆ ਵੀ ਘੱਟੋ ਘੱਟ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਆ, ਹੋਣੇ ਚਾਹੀਦੇ ਜ਼ਰੂਰ, ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ, 15-20 ਜਾਣੇ ਸਟੂਡੈਂਟ ਬੱਚੇ ਹੁੰਦੇ ਆ।
ਰਾਤ ਦੇ ਟਾਈਮ ਛੋਟੀਆਂ ਛੋਟੀਆਂ ਏਰੀਆ ਵਾਸਤੇ
ਹਾਂ, ਤੁਹਾਨੂੰ ਪਤਾ ਹੀ ਆ, ਛੋਟੇ ਛੋਟੇ ਬੱਚੇ ਆ ਸਾਰੇ, ਹੈ ਵੀ ਅਨਮੈਰਿਡ ਬੇਟੀਆਂ ਸਾਰੀਆਂ, ਅਤੇ ਅਸੀਂ ਵੀ ਇੱਥੇ ਡਰ ਜਾਂਦੇ ਹਾਂ ਵੀ ਅਸੀਂ ਉਹਨਾਂ ਦੀ ਦੇਖਭਾਲ ਕਰੀਏ ਜਾਂ ਅਸੀਂ।
ਜੀ, ਆਪਣਾ ਕੀ ਨਾਮ ਹੈਗਾ ਵਾ ਤੇ ਹੁਣ ਕੀ ਸਮਾਂ ਹੈਗਾ ਤੇ ਕਿੰਨੀ ਕੁ ਸਮੱਸਿਆ ਆਉਂਦੀ ਹੈ ਰਾਤ ਨੂੰ ਜੀ ਤੁਹਾਨੂੰ?
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ 'ਚ ਕੰਮ ਕਰ ਰਹੀ ਹਾਂ।
ਆਵਾਜ਼ ਘੱਟ ਆ ਰਹੀ ਆਵਾਜ਼। ਚੱਲ ਥੋੜ੍ਹਾ ਉੱਪਰ ਕਰ। ਜੀ ਮੈਡਮ।
ਹਾਂਜੀ, ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ। ਮੈਂ ਜੂਨੀਅਰ ਰੈਜ਼ੀਡੈਂਟ ਹਾਂ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ 'ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ ਨੀਚੇ ਕਾਲ ਆਈ ਸੀ ਬੱਚਾ ਚੈੱਕ ਕਰਨ, ਮੈਂ ਦੇਖਣ ਆਈ ਸੀ।
ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਰਾਤ ਨੂੰ ਜ਼ਿਆਦਾਤਰ?
ਸਮੱਸਿਆਵਾਂ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ। ਅਗਰ ਇੱਕ ਵਾਰਡ 'ਚ ਦੂਸਰੀ ਵਾਰਡ 'ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇੱਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ, ਕੁਝ ਕਮੈਂਟ ਬਹੁਤ ਹੀ ਕਰਦੇ ਹੈ, ਫਾਲਤੂ ਦਾ ਬੋਲ ਕੇ ਜਾਂਦੇ ਹੈ।
ਕਿੱਦਾਂ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਇੱਥੇ ਹਸਪੀਟਲ 'ਚ?
ਇੱਕ ਤਾਂ ਸੀਸੀਟੀਵੀ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ, ਬਾਕੀ ਐਟਲੀਸਟ ਇੱਕ ਵਾਰਡ 'ਚ ਇੱਕ ਗਾਰਡ ਹੋਣਾ ਚਾਹੀਦਾ।
ਕਿੰਨੇ ਵਾਰਡ ਨੇ ਟੋਟਲ ਇੱਥੇ?
ਇੱਥੇ ਸਰਜੀਕਲ ਵਾਰਡ ਹੈ, ਮੈਡੀਸਿਨ ਵਾਰਡ ਹੈ, ਬੱਚਿਆਂ ਵਾਲੀ ਵਾਰਡ ਹੈਗੀ ਹੈ, ਲੇਬਰ ਰੂਮ ਹੈਗਾ।
ਪੰਜ ਮਤਲਬ 6 ਸਿਕਿਉਰਿਟੀ ਗਾਰਡ ਨੇ।
ਐਮਰਜੈਂਸੀ ਆ ਗਈ ਹੈ, ਹਾਂਜੀ, ਐਟਲੀਸਟ ਪੰਜ।
ਕਦੀ ਕੋਈ ਐਸੀ ਘਟਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ?
ਹਾਂਜੀ, ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ, ਪੇਸ਼ੈਂਟ ਦੇ ਅਟੈਂਡੈਂਟ, ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ 'ਚ ਬਾਹਰ ਜਾ, ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ, ਫਾਲਤੂ ਬੋਲਣਾ ਸਟਾਰਟ ਕਰ ਦਿੱਤਾ ਸੀ।
ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ SMO sir ਨੂੰ।
ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਵਧਣਾ ਚਾਹੀਦਾ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ 'ਤੇ ਮੌਜੂਦਾ ਆਪਣੇ ਇੱਕ ਗਾਰਡ ਹੈਗੇ ਆ, ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ।
ਤੁਹਾਡੇ ਹਿਸਾਬ ਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਹਿਣਾ ਪੈਂਦਾ ਰਾਤ ਨੂੰ ਜੇ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ?
ਬਸ ਇਹੀ ਆਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ, ਉਹਨਾਂ ਦਾ ਥੋੜ੍ਹਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਫੀਮੇਲ ਸਟਾਫ ਲਈ।
ਰਾਤ ਨੂੰ ਜਦੋਂ ਗਾਰਡ ਵਗੈਰਾ ਆਉਂਦਾ ਜਾਂ ਤੁਸੀਂ ਵੀ ਕਿਸੇ ਨੂੰ ਮਨਾ ਕਰਦੇ ਅਟੈਂਡੈਂਟ ਨੂੰ ਵੀ ਨਹੀਂ ਆਉਣਾ ਹੈਗਾ, ਤਾਂ ਫਿਰ ਉਹ ਕਿਸ ਤਰ੍ਹਾਂ ਦਾ
ਉਹ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਹੈਗੇ, ਕੋਈ ਵੀ ਨਹੀਂ ਮੰਨਦਾ ਹੈਗਾ।
ਕੀ ਮੰਗ ਹੈਗੀ ਤੁਹਾਡੀ?
ਬਸ ਆਹੀ ਮੰਗ ਹੈਗੀ ਕਿ ਹਰ ਇੱਕ ਵਾਰਡ 'ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ।
ਕੀ ਨਾਂ ਜੀ ਆਪਣਾ?
ਇਹ SI Bhupinder Singh.
Bhinder Singh ਜੀ, ਦੱਸ ਦਿਓ ਜੀ, ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਹੈਗੀ ਹੈ?
ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ, ਸ਼ਾਮਾਂ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ।
ਇੱਕ ਇੱਕ ਗਾਰਡ ਹੈ ਇੱਥੇ?
ਇਕੱਲਾ ਸਿੰਗਲ ਹੀ ਆ ਸਰ, ਮਤਲਬ ਰਾਤ ਨੂੰ ਇਕੱਲਾ ਹੀ ਹੁੰਦਾ, ਦਿਨੇ ਦੋ ਹੁੰਦੇ ਆ ਸਰ।
ਲੱਗਦਾ ਕਿ ਮੁਕੰਮਲ ਹੈ ਮਤਲਬ?
ਨਹੀਂ ਸਰ, ਘੱਟੋ ਘੱਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ।
ਰਾਤ ਨੂੰ ਦੋ ਬੰਦੇ ਹੋਣੇ।
ਹਾਂ, ਘੱਟੋ ਘੱਟ ਦੋ ਬੰਦੇ।
ਕਿੰਨੇ ਕੁ ਲੜਾਈਆਂ ਝਗੜੇ ਹੁੰਦੇ ਰਹੇ ਜਦੋਂ, ਫਿਰ ਕਿੰਨੀ ਮੁਸ਼ਕਲ ਆਉਂਦੀ ਹੈ?
ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਣੇ ਹੀ ਆਉਣੇ ਆ, ਲਾਜ਼ਮੀ ਹੈ ਨਾ, ਕੋਈ ਰਾਤ ਸੁੱਕੀ ਲੰਘ
ਦੋ ਮੁਲਾਜ਼ਮਾਂ ਨਾਲ ਸਰ ਜੇਗਾ? ਇੰਨੀਆਂ ਵਾਰਡ ਹੈ, ਕਦੀ ਉੱਤੇ ਕਦੀ ਥੱਲੇ, ਦੋ ਮੁਲਾਜ਼ਮਾਂ ਨਾਲ ਕਿੱਦਾਂ ਸਰੇਗਾ?
ਸਰ ਇਵੇਂ ਹੈ ਨਾ ਸਰ, ਦੋ ਬੰਦੇ ਹੋਣ ਨਾ, ਇਹ ਵੀ ਥੋੜ੍ਹਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੋਟਾ, ਨਹੀਂ ਤੇ ਇਕੱਲੇ ਨੂੰ ਦੌੜੇ ਰਹਿਣਾ, ਮੈਂ ਇੱਦਾਂ ਡਾਇਰੀ ਫੜ ਕੇ ਸਾਰੀ ਰਾਤ ਦੌੜਦਾ ਰਹਿੰਦਾ।
ਕਦੀ ਇੱਦਾਂ ਵੀ ਹੋਇਆ ਵੀ ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਹੋਵੇ, ਤੁਹਾਡੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਲੋਕਾਂ ਨੇ?
ਇਹ ਤਾਂ ਰਾਤ ਰੋਜ਼ ਦਾ ਹੀ ਕੰਮ ਆ ਸਰ, ਰੋਜ਼ ਲੜਾਈ ਹੁੰਦੀ ਆ।
ਸ਼ਰਾਬ ਪੀ ਕੇ ਆ ਜਾਂਦੇ।
ਸ਼ਰਾਬ ਪੀ ਕੇ ਆ ਜਾਂਦੇ ਆ, ਚਿੱਟਾ ਚੁੱਟਾ ਲੋਕ ਲਾਉਂਦੇ ਆ, ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ।
ਤੁਹਾਡੇ ਨਾਲ ਵੀ ਲੜਾਈ ਝਗੜਾ ਕਰਦੇ ਆ?
ਧੱਕੇ ਨਾਲ ਗਲ ਪੈ ਜਾਂਦੇ ਆ ਲੋਕ। ਵੇਖੋ ਜੀ, ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ, ਲੋਕ ਆਪਣੀ ਅੜੀ 'ਤੇ ਅੜੇ ਰਹਿੰਦੇ ਆ।